ਫਰੀਦਾ ਜਿਨ ਲੋਇਣ ਜੱਗ ਮੋਹਿਆ, ਸੇ ਲੋਇਣ ਮੈਂ ਡਿੱਠ, ਕੱਜਲ ਰੇਖ ਨਾ ਸਹਿੰਦਿਆਂ, ਸੇ ਪੰਖੀ ਸੂਏ ਬਹਿੱਠ। baba farid ji ਕਹਿੰਦੇ ਨੇ, ਜਿਹੜੀਆਂ ਅੱਖਾਂ ਨੇ ਪੂਰੀ ਦੁਨੀਆ ਨੂੰ ਮਗਰ ਲਾਇਆ ਹੋਇਆ ਸੀ, ਉਹਨਾਂ ਅੱਖਾਂ ਨੂੰ ਮੈਂ ਵੀ ਦੇਖਣਾ ਕੀਤਾ, ਉਹਨਾਂ ਅੱਖਾਂ ਬਾਰੇ ਮੈਂ ਵੀ ਜਾਣਦਾ ਵਾਂ। ਇੰਨੀਆਂ ਨਾਜ਼ੁਕ ਅੱਖਾਂ ਜਿਹੜੀਆਂ ਕਜਲੇ ਦੀ ਧਾਰ ਨੂੰ ਵੀ ਝੱਲ ਨਹੀਂ ਸਨ ਸਕਦੀਆਂ, ਉਹ ਅੱਖਾਂ ਕਹਿੰਦੇ ਜਿਨ੍ਹਾਂ ਨੇ ਪੂਰੀ ਦੁਨੀਆ ਨੂੰ ਮਗਰ ਲਾਇਆ ਹੋਇਆ ਸੀ, ਸੇ ਪੰਖੀ ਸੂਹੇ ਬਹਿੱਠ, ਕਹਿੰਦੇ ਅੱਜ ਉਹਨਾਂ ਅੱਖਾਂ ਦੇ ਵਿੱਚ ਕੀੜੇ ਮਕੌੜਿਆਂ ਨੇ ਆਪਣੇ ਬੱਚੇ ਦਿੱਤੇ ਹੋਏ ਨੇ। ਜਦੋਂ ਇਨਸਾਨ ਮਰਦਾ ਵਾ, baba farid ji ਆਪਣੇ ਮੱਤ ਦੇ ਮੁਤਾਬਕ ਦੱਸਦੇ ਪਏ ਨੇ, ਇਸਲਾਮ ਮੱਤ ਦੇ ਅਨੁਸਾਰ, ਕਹਿੰਦੇ ਜਦੋਂ ਇਨਸਾਨ ਮਰਦਾ, ਉਹਨੂੰ ਕਬਰ ਦੇ ਵਿੱਚ ਦੱਬਦੇ ਨੇ, ਉਹਦੇ ਪੂਰੇ ਸਰੀਰ ਦੇ ਵਿੱਚ ਕੀੜੇ ਮਕੌੜੇ ਫਿਰਦੇ ਨੇ। ਫਿਰ ਆਪਣੇ ਸੰਗੀਆਂ ਦੇ ਨਾਲ ਲੰਘ ਰਹੇ ਨੇ, ਅਚਾਨਕ ਠੁੱਡਾ ਵੱਜਾ ਇੱਕ ਖੋਪੜੀ ਨੂੰ, ਉਸ ਖੋਪੜੀ ਦੀਆਂ ਅੱਖਾਂ ਵਿੱਚੋਂ ਕਿੰਨੇ ਸਾਰੇ ਕੀੜੇ ਮਕੌੜੇ ਬਾਹਰ ਨਿਕਲਦੇ ਨੇ। ਕਹਿੰਦੇ ਦੇਖ ਲਓ, ਇਹ ਉਹੀ vesva ਦੀ ਖੋਪੜੀ ਆ ਜਿਹਨੇ ਆਪਣੀਆਂ ਅੱਖਾਂ ਦੇ ਬਲ ਤੇ, ਆਪਣੇ ਸੁਹੱਪਣ ਦੇ ਬਲ ਤੇ ਪੂਰੀ ਦੁਨੀਆ ਨੂੰ ਆਪਣੇ ਮਗਰ ਲਾਇਆ ਹੋਇਆ ਸੀ। ਅੱਜ ਦੇਖ ਲਓ, ਉਹਦੀਆਂ ਅੱਖਾਂ ਦੇ ਵਿੱਚ ਕੀੜੇ ਮਕੌੜਿਆਂ ਨੇ ਆਪਣੇ ਬੱਚੇ ਦਿੱਤੇ ਹੋਏ ਨੇ।